ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ, ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ। ਵਿਛੜ ਗਿਆ ਪਰਿਵਾਰ ਅੱਜ ਘਰ ਆਏ ਨਾ। ਵਿਛੜ ਗਿਆ ਪਰਿਵਾਰ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਜੰਗਾਂ ਦੇ ਵਿੱਚ ਕਰਨ ਲੜਾਈਆਂ, ਜੰਗਾਂ ਦੇ ਵਿੱਚ ਕਰਨ ਲੜਾਈਆਂ, ਮੁਗਲਾਂ ਨੂੰ ਉਹਨਾਂ ਭਾਜੜਾਂ ਪਾਈਆਂ, ਮੁਗਲਾਂ ਨੂੰ ਉਹਨਾਂ ਭਾਜੜਾਂ ਪਾਈਆਂ। ਲੜਦੇ ਮਾਰੋ ਮਾਰ ਅੱਜ ਘਰ ਆਏ ਨਾ। ਲੜਦੇ ਮਾਰੋ ਮਾਰ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਗੰਗੂ ਬ੍ਰਾਹਮਣ ਬੜਾ ਹਰਾਮੀ, ਗੰਗੂ ਬ੍ਰਾਹਮਣ ਬੜਾ ਹਰਾਮੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ, ਉਸ ਦੇ ਦਿਲ ਵਿੱਚ ਸੀ ਬੇਈਮਾਨੀ। ਲੈ ਗਿਆ ਧੋਖੇ ਨਾਲ ਅੱਜ ਘਰ ਆਏ ਨਾ। ਲੈ ਗਿਆ ਧੋਖੇ ਨਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਇੱਟਾਂ ਸਟਾਈਆਂ ਨੀਹਾਂ ਪੁਟਾਈਆਂ, ਇੱਟਾਂ ਸਟਾਈਆਂ ਨੀਹਾਂ ਪੁਟਾਈਆਂ, ਵਿੱਚ ਚੀਨੀ ਦੇ ਲਾਲ ਅੱਜ ਘਰ ਆਏ ਨਾ। ਵਿੱਚ ਚੀਨੀ ਦੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਬੈਠੀ ਸਿਦਕ ਦੇ ਨਾਲ ਅੱਜ ਘਰ ਆਏ ਨਾ। ਬੈਠੀ ਸਿਦਕ ਦੇ ਨਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।